ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। CM ਮਾਨ ਵੱਲੋਂ ਕਿਹਾ ਕਿ ਭਾਜਪਾ ਕਿਸਾਨਾਂ ਨੂੰ ਬਦਨਾਮ ਕਰਨ ਦੀ ਕਰ ਰਹੀ ਹੈ ਕੋਸ਼ਿਸ਼। ਪੰਜਾਬ ਦੇ ਵਿੱਚ ਹੁਣ ਸੈਂਟਰਲ ਜੇਲ੍ਹਾਂ ਦੇ ਵਿੱਚ ਖੁੱਲਣਗੇ ਆਮ ਆਦਮੀ ਕਲੀਨਿਕ। ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਬਠਿੰਡਾ 'ਚ ਮਿਲੀ ਵੱਡੀ ਸਫਲਤਾ। DC ਹਿਮਾਂਸ਼ੂ ਦੇ ਵੱਲੋਂ ਕੀਤਾ ਗਿਆ ਕੈਫੇ ਦਾ ਉਦਘਾਟਨ। ਸੁਖਬੀਰ ਬਾਦਲ ਦੇ ਵੱਲੋਂ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਜਿਤਾਉਣ ਦੀ ਕੀਤੀ ਅਪੀਲ। ਹੁਣ ਖਬਰਾਂ ਵਿਸਤਾਰ ਦੇ ਨਾਲ। ਭਾਜਪਾ ਦੇ ਵੱਲੋਂ ਕਿਸਾਨਾਂ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ। ਭਾਜਪਾ ਦੇ ਵੱਲੋਂ ਕਿਹਾ ਗਿਆ ਕਿ ਧੂੰਆਂ ਜਿਹੜਾ ਹੈ ਉਹ ਪੰਜਾਬ ਤੋਂ ਦਿੱਲੀ ਪਹੁੰਚ ਰਿਹਾ। ਇਸ ਗੱਲ ਤੇ CM ਭਗਵੰਤ ਮਾਨ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਉਹਨਾਂ ਦੇ ਵੱਲੋਂ ਇਸ ਗੱਲ ਤੋਂ ਇਨਕਾਰ ਕਰਦਿਆਂ ਹੋਇਆ ਕਿਹਾ ਗਿਆ ਕਿ ਪੰਜਾਬ ਦਾ ਧੂੰਆਂ ਦਿੱਲੀ ਤੱਕ ਪਹੁੰਚ ਰਿਹਾ ਪਰ ਹਰਿਆਣਾ ਵਿਖੇ ਨਹੀਂ ਪਹੁੰਚ ਰਿਹਾ। ਅਤੇ CM ਭਗਵੰਤ ਮਾਨ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਭਾਜਪਾ ਦੇ ਵੱਲੋਂ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮਤਲਬ ਪਰਾਲੀ ਦਾ ਜਿਹੜਾ ਧੂੰਆਂ ਹੈ, ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚੱਲਣੀ ਚਾਹੀਦੀ ਹੈ ਪਹਿਲਾਂ, ਕੋਈ ਹਵਾ ਨਹੀਂ ਚੱਲ ਰਹੀ, ਕਿਵੇਂ ਜਾਊਗਾ ਜੀ ਇਦਾਂ? ਔਰ ਹਜੇ 70 ਤੋਂ 80% ਸਾਡੀ ਫਸਲ ਨਹੀਂ ਆਈ, ਹਜੇ ਸਿਰਫ 90 ਲੱਖ ਮੀਟ੍ਰਿਕ ਟਨ ਆਈ ਹੈ, ਤਾਂ ਹਜੇ 90 ਆਉਣੀ ਹੈ ਲਗਭਗ, ਤੇ ਅੱਗ ਨਹੀਂ ਲਾਈ ਤੇ ਪਹਿਲਾਂ ਕਿਵੇਂ ਪਹੁੰਚ ਗਿਆ? 15 ਦਿਨ ਹੋ ਗਏ, ਤਾਂ 10-15 ਦਿਨ ਹੋ ਗਏ। ਸਿਰਸਾ ਸਾਹਿਬ ਨੇ ਤਾਂ ਪਹਿਲੇ ਕਹਿਤਾ, ਕਹਿੰਦੇ ਪਹੁੰਚ ਗਿਆ, ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ? ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ? ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ। ਬਸ ਜਸਟ ਉਹੀ ਇਹ ਤੁਸੀਂ ਹੁਣ ਉਹਨਾਂ ਤੋਂ ਯਮੁਨਾ ਨਹੀਂ ਸਾਫ਼ ਹੋ ਰਹੀ, ਇੱਕ ਨਵੀਂ ਯਮੁਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ, ਉਹ ਕਿਸੇ ਹੋਰ ਯਮੁਨਾ 'ਚ ਨਹਾਉਣਗੇ, ਹੈਨਾ। ਚਲੋ ਮੋਦੀ ਜੀ ਤਾਂ ਯਮੁਨਾ ਛੱਡੋ, ਉਹ ਤਾਂ ਵੋਟਰ ਵੀ ਆਪਦੇ ਨਵੇਂ ਬਣਾ ਰਹੇ ਨੇ, ਉਹ ਤਾਂ ਮਤਲਬ ਵੀ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ, ਆਪਣੀ ਤਾਂ ਲੋੜ ਹੀ ਨਹੀਂ ਰਹਿਣੀ ਪਬਲਿਕ ਦੀ। ਸੋ ਫਿਰ ਦਿੱਲੀ ਦਾ ਜਿਹੜਾ AQI ਜਿਹੜਾ ਲੈਵਲ ਸੀਗਾ ਉਹ 400 ਤੇ 500 ਤੇ 800 900 ਤੇ ਕਿਵੇਂ ਚਲਾ ਗਿਆ ਜੀ? ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ? ਧੂੰਆਂ ਰੁਕ ਜਾਂਦਾ ਜੀ, ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਾਟ ਪਲੇਸ ਹੀ ਰਹਿਣਾ ਜਾਂ ਮੈਂ ਦਿੱਲੀ ਦੇ ਐਸੇ ਇਲਾਕੇ 'ਚ ਹੀ ਰਹਿਣਾ, ਬਸ ਇੱਥੇ ਮੇਰਾ ਮੁਕਾਮ ਹੈ, ਇੱਥੇ ਹੀ ਖਤਮ ਹੋ ਜਾਣਾ ਮੈਂ, ਅੱਗੇ ਕਿਉਂ ਨਹੀਂ ਲੰਘਦਾ ਜੀ ਫਿਰ ਉਹ? ਸੋ ਇਹ ਤਾਂ ਇੱਕ ਨਾ ਪੋਲੀਟੀਕਲ ਮੁੱਦਾ ਬਣਾ ਰੱਖਿਆ ਬਦਨਾਮ ਕਰਨ ਵਾਸਤੇ। ਔਰ ਅੰਨਦਾਤੇ ਨੂੰ ਮੈਂ ਪਹਿਲੇ ਤੁਹਾਨੂੰ ਕਹਿੰਦਾ ਰਿਹਾ, ਅੰਨਦਾਤੇ ਨੂੰ ਬਦਨਾਮ ਨਾ ਕਰੋ, ਕੋਈ ਅਲਟਰਨੇਟਿਵ ਦਿਓ ਜਾਂ ਕੋਈ ਸੋਲੂਸ਼ਨ ਦਿਓ।
ਜੇ ਜੰਗਾਂ ਰੁਕਵਾ ਸਕਦੇ ਨੇ ਸਾਡੇ ਪ੍ਰਧਾਨ ਮੰਤਰੀ ਸਾਹਿਬ, ਬਹੁਤ ਸਾਰੀ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਵਿਸ਼ਵ ਗੁਰੂ ਦਾ ਡੰਕਾ ਵੱਜ ਰਿਹਾ, ਤਾਂ ਪਰਾਲੀ ਦਾ ਮਸਲਾ ਹੱਲ ਕਰਨ ਵਾਸਤੇ ਬੁਲਾ ਲੈਣ ਉਹ ਜਿਨ੍ਹਾਂ ਜਿਨ੍ਹਾਂ ਸਟੇਟਾਂ 'ਚ ਪਰਾਲੀ ਜਲਦੀ, ਯੂਪੀ ਹੈ, ਹਰਿਆਣਾ ਹੈ, ਪੰਜਾਬ ਹੈ, ਰਾਜਸਥਾਨ ਹੈ, ਤੇ ਉਹ ਬੁਲਾ ਲੈਣ, ਉਹਨਾਂ ਨਾਲ ਗੱਲ ਕਰ ਲੈਣ ਕੀ ਹੱਲ ਹੈ ਇਹਦਾ, ਤੇ ਕੋਈ ਕੰਪਨਸੇਸ਼ਨ ਦੇਣੀ ਹੈ ਜਾਂ ਕੋਈ ਕ੍ਰੌਪ ਡਾਈਵਰਸਿਫਿਕੇਸ਼ਨ ਵੱਲ ਜਾਣਾ ਹੈ, ਤਾਂ ਅਸੀਂ ਚਲੇ ਜਾਵਾਂਗੇ ਉੱਥੇ, ਅਸੀਂ ਆਪਣੇ ਆਪਣੇ ਵਿਚਾਰ ਰੱਖ ਦਾਂਗੇ।
ਆਮ ਆਦਮੀ ਪਾਰਟੀ ਦੇ ਵੱਲੋਂ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ 2022 ਦੇ ਵਿੱਚ ਕੀਤੀ ਗਈ ਸੀ ਤਾਂ ਜੋ ਲੋਕ ਦਵਾਈਆਂ ਨਹੀਂ ਅਫੋਰਡ ਕਰ ਪਾਉਂਦੇ ਨੇ, ਉਹਨਾਂ ਦਾ ਇਲਾਜ ਮੁਫਤ ਵਿੱਚ ਹੋ ਸਕੇ ਅਤੇ ਕਾਫੀ ਲੋਕ ਆਮ ਆਦਮੀ ਪਾਰਟੀ ਤੋਂ ਇਲਾਜ ਕਰਵਾਉਂਦੇ ਆ ਰਹੇ ਨੇ ਅਤੇ ਉਹ ਸਹੀ ਵੀ ਹੋ ਰਹੇ ਨੇ। ਇਹਦੇ ਨਾਲ ਨਾਲ ਹੁਣ ਇੱਕ ਹੋਰ ਵੱਡਾ ਬਦਲਾਅ ਆਮ ਆਦਮੀ ਕਲੀਨਿਕ ਦੇ ਵਿੱਚ ਲਿੱਤਾ ਜਾ ਰਿਹਾ ਹੈ। ਹੁਣ ਆਮ ਆਦਮੀ ਕਲੀਨਿਕ ਸੈਂਟਰਲ ਜੇਲ੍ਹਾਂ ਦੇ ਵਿੱਚ ਵੀ ਖੋਲ੍ਹੇ ਜਾਣਗੇ। ਇਸ ਗੱਲ ਨੂੰ ਲੈ ਕੇ ਖੁਦ ਸਿਹਤ ਦੇ ਹੈਲਥ ਮਿਨਿਸਟਰ ਦੇ ਵੱਲੋਂ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਸੈਂਟਰਲ ਜੇਲ੍ਹਾਂ ਦੇ ਵਿੱਚ ਆਮ ਆਦਮੀ ਕਲੀਨਿਕ ਨੂੰ ਖੋਲ੍ਹਿਆ ਜਾਵੇਗਾ ਤਾਂ ਜੋ ਜਿਹੜੇ ਕੈਦੀ ਅੰਦਰ ਮੌਜੂਦ ਨੇ ਉਹਨਾਂ ਦੀ ਜਿਹੜੀ ਸਿਹਤ ਹੈ ਉਸ ਤੇ ਧਿਆਨ ਰੱਖਿਆ ਜਾਵੇ ਅਤੇ ਉਹਨਾਂ ਦੀ ਮਾਨਸਿਕ ਸਿਹਤ ਤੇ ਵੀ ਧਿਆਨ ਰੱਖਿਆ ਜਾਵੇ ਤਾਂ ਜੋ ਜਦੋਂ ਕੈਦੀ ਜੇਲ੍ਹ ਚੋਂ ਰਿਹਾ ਹੋਵੇ ਤਾਂ ਉਹਦੀ ਸਰੀਰਕ ਸਿਹਤ ਦੇ ਨਾਲ ਨਾਲ ਮਾਨਸਿਕ ਸਿਹਤ ਵੀ ਵਧੀਆ ਹੋਵੇ। ਇਸ ਗੱਲ ਨੂੰ ਲੈ ਕੇ ਖੁਦ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਸਤਿ ਸ਼੍ਰੀ ਅਕਾਲ ਜੀ। ਆਮ ਆਦਮੀ ਕਲੀਨਿਕ ਇੱਕ ਬੜਾ ਸਕਸੈਸਫੁਲ ਮਾਡਲ ਹੈ ਪੰਜਾਬ ਦਾ, ਜਿਹਦੇ ਨਾਲ ਆਮ ਲੋਕਾਂ ਦੇ ਵਿੱਚ ਬਹੁਤ ਪਪੂਲਰ ਹੈ ਔਰ ਲੋਕ ਆਮ ਜਿਹੜੀਆਂ ਬਿਮਾਰੀਆਂ, ਖਾਂਸੀ, ਜ਼ੁਕਾਮ, ਬੁਖਾਰ, 107 ਦਵਾਈਆਂ ਮਿਲ ਰਹੀਆਂ। ਇਹਦੇ ਨਾਲ ਨਾਲ ਹੁਣ ਉੱਥੇ ਪ੍ਰੈਗਨੈਂਸੀ ਦਾ ਟੈਸਟ ਵੀ ਹੁੰਦਾ, ਈਵਨ ਕਾਲੇ ਪੀਲੀਏ ਦਾ, HIV AIDS ਦਾ ਔਰ ਇਹ ਸਾਰੇ ਜਿਹੜੇ ਸਪੈਸ਼ਲਾਈਜ਼ਡ ਟੈਸਟ ਵੀ ਆ, ਡੈਂਗੀ ਬੁਖਾਰ ਦਾ ਸਾਰੇ ਟੈਸਟ ਹੁੰਦੇ ਆ। ਲੋਕਾਂ ਨੂੰ ਬਹੁਤ ਸੁਵਿਧਾ ਮਿਲੀ ਆ। ਹੁਣ ਅਸੀਂ ਜਿਹੜੀਆਂ ਸਾਡੀਆਂ ਸੈਂਟਰਲ ਜੇਲ੍ਹ 'ਚ ਹੈਗੀਆਂ, ਉਹਦੇ 'ਚ ਅਸੀਂ ਪਾਇਲਟ ਦੇ ਤੌਰ ਦੇ ਉੱਤੇ ਸਪੈਸ਼ਲ ਜਿਹੜੇ ਹੈਗੇ ਆ, ਉਚੇਚੇ ਤੌਰ ਦੇ ਉੱਤੇ ਆਮ ਆਦਮੀ ਕਲੀਨਿਕ ਖੋਲ੍ਹ ਰਹੇ ਆ, ਕਿਉਂਕਿ ਉਹਦੇ ਵਿੱਚ ਲੋਕਾਂ ਦੀਆਂ ਇੱਕ ਸਪੈਸ਼ਲ ਜਿਹੜੀਆਂ ਹੈਗੀਆਂ, ਉਹਦੇ ਨਾਲ ਸਰੀਰਕ ਬਿਮਾਰੀਆਂ ਦੇ ਨਾਲ ਨਾਲ ਈਵਨ ਜਿਹੜੀ ਮਾਨਸਿਕ ਤੰਦਰੁਸਤੀ ਆ, ਉਹਦੇ ਬਾਰੇ ਵੀ ਸਾਈਕੋ ਸੋਸ਼ਲ ਕਾਉਂਸਲਿੰਗ ਹੋਏਗੀ। ਉਹਦੇ ਨਾਲ ਜਿਹੜਾ ਹੈਗਾ ਇਸ ਤੋਂ ਸਿਵਾਏ ਜਿਹੜਾ ਹੈਗਾ ਉਹਦੇ ਸਾਈਕੋਲੋਜਿਸਟ ਔਰ ਸਾਈਕੈਟਰਿਸਟ ਦੀਆਂ ਸਰਵਿਸਿਜ਼ ਔਰ ਬਾਕੀ ਸਾਰੇ ਜਿਹੜੇ ਨਾਰਮਲ ਟੈਸਟ ਹੁੰਦੇ ਆ, ਉਹ ਵੀ ਸਾਰੇ ਹੋਣਗੇ, ਕਿਉਂਕਿ ਜਿਹੜੇ ਬੰਦੇ ਜੇਲ੍ਹ 'ਚ ਬੰਦ ਹੁੰਦੇ ਆ, ਉਹ ਕਿਸੇ ਨਾ ਕਿਸੇ ਵੀ ਤਰੀਕੇ ਦੇ ਨਾਲ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦੇ ਆ, ਤਾਂ ਹੀ ਬੰਦਾ ਕ੍ਰਾਈਮ ਕਰਦਾ, ਤਾਂ ਹੀ ਜਿਹੜਾ ਹੈਗਾ ਹੋਰ ਜਿਹੜੇ ਕ੍ਰਾਈਮ ਆ ਉਹਦੇ 'ਚ ਇਨਵੋਲਵ ਹੁੰਦਾ। ਸੋ ਅਸੀਂ ਜਿਹੜੀਆਂ ਜੇਲ੍ਹਾਂ ਹੈਗੀਆਂ ਉਹਨਾਂ ਨੂੰ ਸੁਧਾਰ ਘਰ ਕਹਿੰਦੇ ਹਾਂ। ਸੋ ਹੁਣ ਇਸ ਇਨੀਸ਼ੀਏਟਿਵ ਦੇ ਨਾਲ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਚੇਚੇ ਤੌਰ ਦੇ ਉੱਤੇ ਲਿਆ ਵੀ ਇਹਨਾਂ ਨੂੰ ਰਿਫਾਰਮ ਕਰਨਾ ਅਤੇ ਜੇਲ੍ਹਾਂ ਨੂੰ ਆਪਾਂ ਸੁਧਾਰ ਘਰ ਬਣਾਉਣਾ, ਅਤੇ ਜਸਟਿਸ ਉਹੀ ਹੁੰਦਾ ਜਿਹੜਾ ਬੰਦੇ ਨੂੰ ਰਿਫਾਰਮ ਕਰੇ, ਉਹਨੂੰ ਇੱਕ ਚੰਗਾ ਇਨਸਾਨ ਬਣਾ ਕੇ, ਜਿਹੜੇ ਉਹ ਕਿਸੇ ਵੀ ਵਜ੍ਹਾ ਦੇ ਨਾਲ ਜਿਹੜਾ ਬੰਦਾ ਜੇਲ੍ਹ 'ਚ ਆ ਰਿਹਾ, ਕੋਈ ਵੀ ਕ੍ਰਾਈਮ ਕਰਕੇ ਆ ਰਿਹਾ, ਅਤੇ ਜਦੋਂ ਉਹ ਜੇਲ੍ਹ ਛੱਡ ਕੇ ਜਾਵੇ ਤਾਂ ਉਹ ਸਰੀਰਕ ਤੌਰ 'ਤੇ ਵੀ ਤੰਦਰੁਸਤ ਹੋਵੇ ਅਤੇ ਮਾਨਸਿਕ ਤੌਰ 'ਤੇ ਵੀ ਤੰਦਰੁਸਤ ਹੋਵੇ, ਤਾਂ ਕਿ ਜਿਹੜਾ ਹੈਗਾ ਉਹ ਸਮਾਜ ਦੇ ਵਿੱਚ ਜਾ ਕੇ ਇੱਕ ਬਿਹਤਰ ਇਨਸਾਨ ਦੀ ਤਰ੍ਹਾਂ ਇੱਕ ਆਪਣੀ ਕੰਟਰੀਬਿਊਸ਼ਨ ਕਰ ਸਕੇ ਰੰਗਲਾ ਪੰਜਾਬ ਵਾਸਤੇ। ਤੇ ਆਓ ਆਪਾਂ ਸਾਰੇ ਜਣੇ ਰਲ ਕੇ ਜਿਹੜੀਆਂ ਜੇਲ੍ਹਾਂ ਹੈਗੀਆਂ, ਇਹਨਾਂ ਨੂੰ ਸੁਧਾਰ ਘਰ ਬਣਾਈਏ। ਬਹੁਤ ਬਹੁਤ ਧੰਨਵਾਦ ਜੀ।
ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਗਈ ਸੀ ਅਤੇ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਹੁਣ ਇੱਕ ਵਾਰ ਫੇਰ ਤੋਂ ਇਸ ਮੁਹਿੰਮ ਨੂੰ ਲੈ ਕੇ ਸਫਲਤਾ ਜਿਹੜੀ ਹੈ ਉਹ ਹਾਸਿਲ ਹੋਈ ਹੈ। ਹੁਣ ਇਹ ਖਬਰ ਜਿਹੜੀ ਹੈ ਬਠਿੰਡੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੁਲਡੋਜ਼ਰ ਕਾਰਵਾਈ ਕੀਤੀ ਜਾਂਦੀ ਹੈ ਅਤੇ ਇਸ ਤੋਂ ਬਾਅਦ ਨਰਿੰਦਰ ਸਿੰਘ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਅਤੇ ਇੱਕ ਵਾਰ ਹੁਣ ਫੇਰ ਤੋਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਹੁਣ ਜਿਹੜੀ ਸਫਲਤਾ ਹੈ ਉਹ ਸਾਹਮਣੇ ਆ ਰਹੀ ਹੈ। ਤੇ ਇਸ ਦੇ ਨਾਲ ਨਾਲ ਨਰਿੰਦਰ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਜੇ ਹੁਣ 2023 ਤੋਂ ਲੈ ਕੇ ਹੁਣ ਤੱਕ ਦੀ ਜੇ ਗੱਲ ਕੀਤੀ ਜਾਵੇ ਤਾਂ 14,000 ਕਰੋੜ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਿੱਤਾ ਗਿਆ।
ਪੰਜਾਬ ਸਰਕਾਰ ਦੀ ਤਰਫ ਤੇ ਚਲਾਈ ਜਾ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਧੋਬੀਆਣਾ ਬਸਤੀ ਦੇ ਵਿੱਚ ਜੋ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਨਜਾਇਜ਼ ਕਬਜ਼ਾ ਹਟਵਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਮੌਕੇ ਦੇ ਉੱਪਰ ਪੁਲਿਸ ਮਦਦ ਦਿੱਤੀ ਗਈ ਹੈ। ਇਹ ਜਿਹੜਾ ਘਰ ਹੈ, ਇਹ ਮਨਜੀਤ ਕੌਰ ਏਲੀਅਸ ਹਰਬੰਸ ਕੌਰ ਪਤਨੀ ਕਾਲਾ ਸਿੰਘ, ਇਹ ਧੋਬੀਆਣਾ ਬਸਤੀ ਦੇ ਵਿੱਚ ਰਹਿੰਦੀ ਸੀਗੀ ਤੇ ਇਸ ਦੇ ਖਿਲਾਫ ਡਰੱਗਸ ਦੇ ਸੇਲਸ ਦੇ ਰਿਗਾਰਡਿੰਗ ਕਾਫੀ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ। ਇਸ ਦੇ ਖਿਲਾਫ ਪਹਿਲਾਂ ਵੀ ਇੱਕ NDPS act ਦਾ ਹੈਰੋਇਨ ਦੀ ਰਿਕਵਰੀ ਦਾ ਇੱਕ ਮੁਕੱਦਮਾ ਵੀ ਦਰਜ ਹੈ। ਸੋ ਉਸੇ ਲੜੀ ਦੇ ਤਹਿਤ ਹੀ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਲੀਗਲ ਪ੍ਰੋਸੀਡਿੰਗ ਪੂਰੀ ਕਰਦਿਆਂ ਹੋਇਆਂ ਇਸ ਦਾ ਜਿਹੜਾ ਘਰ ਸੀਗਾ, ਜੋ ਇਸਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀਗਾ, ਇਸ ਨੂੰ ਖਾਲੀ ਕਰਵਾਇਆ ਜਾ ਰਿਹਾ ਹੈ ਤੇ ਮੌਕੇ ਦੇ ਉੱਪਰ ਬਠਿੰਡਾ ਪੁਲਿਸ ਵੱਲੋਂ ਪੁਲਿਸ ਮਦਦ ਦਿੱਤੀ ਗਈ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ 1 ਮਾਰਚ ਤੋਂ ਲੈ ਕੇ ਹੁਣ ਤੱਕ ਬਠਿੰਡਾ ਪੁਲਿਸ ਵੱਲੋਂ 1311 ਜਿਹੜੇ NDPS ਦੇ ਐਕਟ ਦੇ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਨੇ, ਜਿਸ ਦੇ ਵਿੱਚ ਅਸੀਂ 1973 ਜਿਹੜੇ ਬੰਦੇ ਆ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਡੱਕਿਆ ਹੈ, ਜਿਸ ਦੇ ਵਿੱਚ 68 ਦੇ ਕਰੀਬ ਬੰਦੇ ਐਸੇ ਨੇ ਜੋ ਡਰੱਗਸ ਦੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਾਂ ਹੈਵੀ ਕੁਆਂਟੀਟੀ ਦੇ ਵਿੱਚ ਜਿਹੜੇ ਇਨਵੋਲਵ ਪਾਏ ਗਏ ਨੇ ਤੇ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈ। 2023 ਤੋਂ ਲੈ ਕੇ ਹੁਣ ਤੱਕ ਅਸੀਂ 68F NDPS act ਦੇ ਤਹਿਤ ਵੀ 14 ਕਰੋੜ ਦੇ ਕਰੀਬ ਦੀ ਪ੍ਰਾਪਰਟੀ ਜਿਹੜੀ ਹੈਗੀ ਫਰੀਜ਼ ਕਰਵਾਈ ਗਈ ਹੈ। ਸਾਡੇ ਵੱਲੋਂ ਜਿਹੜਾ ਇਹ ਐਕਸ਼ਨ ਹੈ ਲਗਾਤਾਰ ਜਾਰੀ ਰਹੂਗਾ ਤੇ ਜਿਹੜਾ ਵੀ ਬੰਦਾ ਨਸ਼ੇ ਦੇ ਡਰੱਗਸ ਦੇ ਕਾਰੋਬਾਰ ਦੇ ਵਿੱਚ ਲੱਗਿਆ ਹੋਇਆ ਹੈ, ਉਹਨਾਂ ਦੇ ਖਿਲਾਫ ਸਾਡੇ ਵੱਲੋਂ ਸਖਤ ਐਕਸ਼ਨ ਜਿਹੜਾ ਹੈਗਾ ਲਗਾਤਾਰ ਲਿਆਂਦਾ ਜਾਊ।
ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਜੋਰਾਂ ਸ਼ੋਰਾਂ ਤੇ ਨਜ਼ਰ ਆ ਰਹੀਆਂ ਨੇ ਅਤੇ ਇਸੇ ਮੌਕੇ ਸੁਖਬੀਰ ਬਾਦਲ ਦੇ ਵੱਲੋਂ ਲੋਕਾਂ ਦੇ ਨਾਲ ਆਪਣੇ ਵਿਚਾਰ ਵੀ ਸਾਂਝੇ ਕੀਤੇ ਜਾਂਦੇ ਨੇ ਅਤੇ ਉਹਨਾਂ ਦੇ ਵੱਲੋਂ ਗੁਰੂ ਘਰ ਨੂੰ ਲੈ ਕੇ ਵੀ ਆਪਣੇ ਵਿਚਾਰ ਜਿਹੜੇ ਨੇ ਉਹ ਲੋਕਾਂ ਦੇ ਸਾਹਮਣੇ ਰੱਖੇ ਜਾਂਦੇ ਨੇ। ਜਦੋਂ ਸੁਖਬੀਰ ਬਾਦਲ ਦੇ ਵੱਲੋਂ ਲੋਕਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਜਾਂਦੇ ਨੇ ਤਾਂ ਉਹਨਾਂ ਦੇ ਵੱਲੋਂ ਪ੍ਰਿੰਸੀਪਲ ਸੁਖਵਿੰਦਰ ਕੌਰ ਦਾ ਨਾਮ ਵੀ ਲਿੱਤਾ ਜਾਂਦਾ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਵਾਰ ਜਿਮਨੀ ਚੋਣਾਂ ਦੇ ਵਿੱਚ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਜਿਤਾਇਆ ਜਾਵੇ।
ਦੇਖੋ, ਆਹ ਪਰਿਵਾਰ ਹੈ ਬੀਬੀ ਦਾ। ਜਦੋਂ ਇਹਨਾਂ ਨੂੰ ਪਤਾ, ਪਰਿਵਾਰ ਨਾਲ ਪਤੀ ਨੂੰ ਪਤਾ ਲੱਗਿਆ ਫੌਜ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਸਾਡੇ ਜਿਹੜੇ ਗੁਰੂ ਘਰ ਤੇ ਹੀ ਹਮਲਾ ਕਰਤਾ ਫੌਜ ਨੇ, ਪਰ ਮੈਂ ਉਸ ਫੌਜ 'ਚ ਨਹੀਂ ਰਹਿਣਾ ਤੇ ਛੱਡ ਕੇ ਆ ਗਏ। ਇਹ ਤੋਂ ਵੱਡੀ ਕੁਰਬਾਨੀ ਕੀ ਹੈ? ਲੋਕੀ ਸਰਪੰਚੀ ਨਹੀਂ ਛੱਡਦੇ, ਮੈਂਬਰੀ ਨਹੀਂ ਛੱਡਦੇ, ਲੋਕੀ ਨੌਕਰੀ ਨਹੀਂ ਛੱਡਦੇ, ਇੱਥੇ ਸਾਰਾ ਕੁਝ ਹੀ ਛੱਡ ਦਿੱਤਾ, ਜੇਲ੍ਹਾਂ 'ਚ ਜਾਣਾ ਪਿਆ ਇਹਨਾਂ ਨੂੰ। ਕਿਸ ਵਾਸਤੇ? ਆਪਣੇ ਆਪਣੀ ਕੌਮ ਵਾਸਤੇ ਉਹਨਾਂ ਦਾ ਦਰਦ ਸੀ, ਆਪਣੇ ਗੁਰੂ ਘਰ ਦਾ ਦਰਦ ਸੀ, ਆਪਣੀ ਕੌਮ ਦਾ ਦਰਦ ਸੀ। ਸਾਡੇ ਜਿਹੜੇ ਗੁਰੂ ਘਰ ਤੇ ਐਡਾ ਵੱਡਾ ਹਮਲਾ ਹੋ ਜੇ ਤੇ ਫਿਰ ਆਪਾਂ ਉੱਥੇ ਕੀ ਕਰਨਾ ਹੈ? ਜੇ ਇਹੋ ਜਿਹੇ ਪਰਿਵਾਰਾਂ ਨੂੰ ਆਪਾਂ ਨਹੀਂ ਯਾਦ ਰੱਖਾਂਗੇ, ਸਨਮਾਨਿਤ ਕਰਾਂਗੇ। ਦੇਖੋ, ਧਰਮੀ ਫੌਜੀ ਮੈਨੂੰ ਮਿਲੇ ਸੀ ਹੁਣ ਪਿੱਛੇ ਜੇ, ਮੈਨੂੰ ਦੱਸ ਰਹੇ ਸੀ ਕਿਵੇਂ ਆਪਣਾ ਮੈਨੂੰ ਲੱਗਦਾ ਗੰਗਾ ਨਗਰ ਤੋਂ ਮੈਨੂੰ ਲੱਗਦਾ 600 ਇਕੱਠੇ ਹੋ ਕੇ ਚੱਲ ਪਏ ਸੀ। ਫਿਰ ਆਰਮੀ ਨੇ ਘੇਰਾ ਪਾ ਲਿਆ, ਫਿਰ ਉਹਨਾਂ ਨੇ ਲੜਾਈ ਲੜੀ, ਕਈ ਸ਼ਹੀਦ ਹੋ ਗਏ। ਕਿਉਂ? ਸਾਰਾ ਕੰਮ ਹੀ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ। ਇਸ ਕਰਕੇ ਹੁਣ ਆਪਣਾ ਫਰਜ਼ ਬਣਦਾ ਇਸ ਪਰਿਵਾਰ ਨੂੰ ਉਹ ਸਨਮਾਨ ਦੇਣਾ। ਅੱਜ ਤੁਹਾਡੇ ਹੱਥ ਜੋੜ ਕੇ ਬੇਨਤੀ ਕਰਨ ਆਇਆ, ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ। ਤੁਹਾਡੇ ਸਾਹਮਣੇ ਹੀ ਹੈ ਉਦਾਹਰਣ, ਤੁਹਾਡੇ ਨਾਲ ਕੌਣ ਖੜਾ ਹੈ। ਆ ਹੁਣੀ ਹੜ੍ਹ ਆਏ ਹੈ, ਅਕਾਲੀ ਦਲ ਤੋਂ ਵੱਧ ਸਾਧਨ ਕਾਂਗਰਸ ਕੋਲੇ ਹੈ, ਅਕਾਲੀ ਦਲ ਤੋਂ ਵੱਧ ਸਾਧਨ ਝਾੜੂ ਵਾਲਿਆਂ ਨੇ ਜਿੰਨਾ ਪੈਸਾ ਲੁੱਟਿਆ, ਅਕਾਲੀ ਦਲ ਤੋਂ ਵੱਧ ਸਾਧਨ ਬੀਜੇਪੀ ਕੋਲੇ ਹੈ। ਕਿਸੇ ਨੇ ਆ ਕੇ ਬਾਂਹ ਫੜੀ? ਕਿਸੇ ਨੇ ਆ ਕੇ ਤੁਹਾਡਾ ਸਾਥ ਦਿੱਤਾ? ਨਹੀਂ। ਤੇ ਜੇ ਦਿਨੇ ਰਾਤ ਤੁਹਾਡੇ ਨਾਲ ਖੜਾ ਤੇ ਅਕਾਲੀ ਦਲ, ਕਿਉਂਕਿ ਸਾਡਾ ਪਰਿਵਾਰ ਹੈ, ਤੁਸੀਂ ਸਾਡੇ ਬਜ਼ੁਰਗ ਹੋ, ਪਰਿਵਾਰ ਦੇ ਮੈਂਬਰ ਹੋ, ਸਾਡੀ ਤਾਂ ਅਸੀਂ ਜਾਨ ਵੀ ਦੇ ਦਾਂਗੇ। ਵੱਡੇ ਬਾਦਲ ਸਾਹਿਬ ਨੇ 16 ਸਾਲ ਜੇਲ੍ਹ ਕੱਟੀ ਹੈ, ਕਿਸ ਵਾਸਤੇ? ਗਰੀਬ ਦੀ ਲੜਾਈ ਵਾਸਤੇ, ਕਿਸਾਨ ਦੀ ਲੜਾਈ ਵਾਸਤੇ। ਇਸ ਕਰਕੇ ਬੀਬੀ ਜੀ ਨੂੰ ਮੈਂ ਬੇਨਤੀ ਕਰਦਾ, ਤੁਹਾਡਾ ਤਾਂ ਪੰਥਕ ਪਿੰਡ ਹੈ, ਮੈਂ ਦੇਖਿਆ ਕਈ ਪਿੰਡਾਂ 'ਚ ਝਾੜ ਬਹੁਤ ਹੁੰਦਾ ਹੈ, ਮੈਨੂੰ ਲੱਗਦਾ ਤੁਹਾਡਾ ਵੀ ਇੱਕੋ ਜਿਹਾ ਪਿੰਡ ਹੈ, ਤੁਸੀਂ ਇੱਕ ਪਾਸੇ ਕਰ ਲਓ ਯਾਰ, ਸਿੱਧੀ ਗੱਲ। ਤੇ ਮੈਂ ਤੁਹਾਨੂੰ ਇੰਨਾ ਕਰਦਾ, ਪ੍ਰਮਾਤਮਾ ਮਿਹਰ ਕਰੇ, ਤੁਸੀਂ ਅੱਜ 11 ਨੂੰ ਵੋਟਾਂ ਪੈਣੀਆਂ, ਮਤਲਬ 15 ਨੂੰ ਰਿਜ਼ਲਟ ਆਉਣਾ ਹੈ, ਅਕਾਲੀ ਦਲ ਨੂੰ ਚੜਾ ਦਿਓ। ਅਸੀਂ ਤਾਂ ਮੈਨੂੰ ਲੱਗਦਾ ਸਾਲ ਟਪਾਉਣ ਹੀ ਨਹੀਂ ਦਿੰਦੇ ਇਹਨਾਂ ਨੂੰ, ਆ ਝਾੜੂ ਵਾਲੇ ਪਹਿਲੇ ਹੀ ਭਜਾ ਲਾਂਗੇ। ਤੇ ਜਦੋਂ ਸਰਕਾਰ ਆ ਗਈ, ਤੁਸੀਂ ਦੇਖੋਗੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਵਾਂਗੇ ਵਾਪਸ। ਗਰੀਬ ਜਨਤਾ ਦਾ ਰਾਜ ਹੋਊਗਾ, ਕਿਸਾਨ ਦਾ ਰਾਜ ਹੋਊਗਾ, ਜਿਹੜਾ 10 ਸਾਲ ਇਹਨਾਂ ਲੁਟੇਰਿਆਂ ਨੇ ਆਪਾਂ ਦਾ ਬੁਰਾ ਹਾਲ ਕਰ ਦਿੱਤਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੁਧਿਆਣੇ ਦੇ ਵਿੱਚ ਹੁਣ ਨਵੇਂ ਕੈਫੇ ਦੀ ਸ਼ੁਰੂਆਤ ਹੋਈ ਅਤੇ ਇਸ ਕੈਫੇ ਦੇ ਉਦਘਾਟਨ ਤੇ DC ਹਿਮਾਂਸ਼ੂ ਉੱਥੇ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਉਦਘਾਟਨ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਉਹ ਵੀ ਸਾਂਝੇ ਕੀਤੇ ਗਏ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਦੱਸਿਆ ਗਿਆ ਕਿ NGO ਅਤੇ ਇੰਡਸਟਰੀਜ਼ ਦੇ ਵੱਲੋਂ ਵੀ ਸਹਿਯੋਗ ਜਿਹੜਾ ਹੈ ਇਸ ਕੈਫੇ ਦੇ ਵਿੱਚ ਪਾਇਆ ਗਿਆ ਅਤੇ ਇਸ ਦੇ ਨਾਲ ਨਾਲ ਡਾਕਟਰ ਨੀਲਮ ਵੱਲੋਂ ਵੀ ਜਾਣਕਾਰੀ ਇਸ ਕੈਫੇ ਨੂੰ ਲੈ ਕੇ ਸਾਂਝੀ ਕੀਤੀ ਗਈ ਅਤੇ ਡਾਕਟਰ ਨੀਲਮ ਵੱਲੋਂ ਦੱਸਿਆ ਗਿਆ ਕਿ ਇਸ ਕੈਫੇ ਦੇ ਵਿੱਚ ਜਿਹੜੇ ਲੋਕ ਡਿਸੇਬਲ ਨੇ ਉਹਨਾਂ ਦੇ ਵਾਸਤੇ ਹੁਣ ਇਹ ਕੈਫੇ ਜਿਹੜਾ ਉਹ ਖਾਸ ਤੌਰ ਤੇ ਖੋਲ੍ਹਿਆ ਗਿਆ ਅਤੇ ਜਿਹੜੇ ਲੋਕ ਡਿਸੇਬਲ ਨੇ ਉਹ ਹੁਣ ਇੱਥੇ ਕੰਮ ਕਰ ਸਕਦੇ ਨੇ। ਸਿਰਫ ਇੰਨਾ ਹੀ ਨਹੀਂ, ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਗਿਆ ਕਿ ਇੱਥੇ 2 ਮਹੀਨੇ ਤੋਂ, ਪਿਛਲੇ ਲਗਾਤਾਰ 2 ਮਹੀਨੇ ਤੋਂ ਅਪਾਹਿਜ ਜਿਹੜੇ ਲੋਕ ਨੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਅਤੇ ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਹੋਰ ਵੀ ਜਾਣਕਾਰੀ ਇਸ ਕੈਫੇ ਨੂੰ ਲੈ ਕੇ ਸਾਂਝੀ ਕੀਤੀ ਗਈ।
ਅੱਜ ਰੈੱਡ ਕਰਾਸ ਸੁਸਾਇਟੀ ਦੇ ਰਹਿਨੁਮਾਈ ਹੇਠ ਕੈਫੇ ਸਪਾਈਸ ਦਾ ਇਨੋਗ੍ਰੇਸ਼ਨ ਕੀਤਾ ਗਿਆ, ਜੋ ਕਿ ਜਿਹੜੇ ਸਾਡੇ ਸਪੈਸ਼ਲ ਨੀਡ, ਸਪੈਸ਼ਲ ਟ੍ਰੇਨੀਜ਼ ਹੈ, ਉਹਨਾਂ ਵੱਲੋਂ ਸਟਾਰਟ ਕੀਤਾ ਗਿਆ। ਬੱਚੇ, ਬੱਚੇ ਤੋਂ ਨਹੀਂ ਕਹਾਂਗੇ ਉਹਨਾਂ ਨੂੰ, ਮਤਲਬ they are trainees, ਤੋਂ they are basically ਉਹਨਾਂ ਵੱਲੋਂ ਹੀ ਸਾਰਾ ਸਮਾਨ ਸ਼ੁਰੂ ਤੋਂ ਲੈ ਕੇ ਅੰਤ ਤੱਕ, ਮਤਲਬ ਕਿ ਪ੍ਰੋਕਿਉਰਮੈਂਟ, ਰਾਅ ਮਟੀਰੀਅਲ ਪ੍ਰੋਕਿਉਰ ਕਰਨ ਤੋਂ ਲੈ ਕੇ ਔਰ ਟੇਬਲ ਦੇ ਉੱਤੇ ਸਰਵ ਕਰਨ ਤੱਕ ਸਾਰਾ ਕੁਝ ਉਹਨਾਂ ਵੱਲੋਂ ਕੀਤਾ ਜਾਏਗਾ। ਔਰ ਇਹਦੇ ਵਿੱਚ ਸਾਡਾ ਸਹਿਯੋਗ NGOs ਵੱਲੋਂ ਔਰ ਇੰਡਸਟਰੀਲਿਸਟ ਵੱਲੋਂ, ਉਹਨਾਂ ਵੱਲੋਂ ਕੀਤਾ ਗਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਔਰ ਸਾਰਿਆਂ ਦਾ ਹੀ, ਮਤਲਬ ਮੇਰੀ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਤੁਸੀਂ ਇੱਥੇ ਆ ਕੇ, ਹਮੜਾ ਰੋਡ ਦੇ ਸਥਿਤ ਹੈ ਕੈਫੇ ਸਪਾਈਸ, ਇੱਥੇ ਆ ਕੇ ਇਹਨਾਂ ਦਾ ਹੌਸਲਾ ਜ਼ਰੂਰ ਵਧਾਇਓ। ਔਰ ਅਸੀਂ ਇਸ ਦੀ ਸ਼੍ਰੰਖਲਾ ਦੇ ਵਿੱਚ ਹੋਰ ਵੀ ਇੱਦਾਂ ਦੇ ਕੈਫੇ ਸਪਾਈਸ ਜਿਹੜੇ ਹੈਗੇ, ਉਹ ਲੁਧਿਆਣਾ ਸ਼ਹਿਰ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਔਰ ਮੇਰੀ ਸਾਰਿਆਂ ਨੂੰ ਹੀ ਅਪੀਲ ਹੈ ਦੁਬਾਰਾ ਤੋਂ ਵੀ ਤੁਸੀਂ ਇੱਥੇ ਆ ਕੇ ਜ਼ਰੂਰ ਇਨ ਬੱਚਿਆਂ ਦਾ ਹੌਸਲਾ ਵਧਾਇਓ।
ਆਂਦਾ ਵਿਪਨ।
ਸੋ ਮੇਰਾ ਨਾਮ ਡਾਕਟਰ ਨੀਲਮ ਸੋਢੀ ਹੈ ਔਰ ਅੱਜ ਕੈਫੇ ਸਪਾਈਸ, ਜੋ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਪ੍ਰੋਜੈਕਟ ਉਮੀਦ ਦੇ ਅੰਡਰ ਖੋਲ੍ਹਿਆ ਗਿਆ ਹੈ, ਅਯਾਲੀ ਖੁਰਦ ਜਿਹੜੀ ਸਰਕਾਰੀ ਡਿਸਪੈਂਸਰੀ ਹੈ ਉਹਦੇ ਪ੍ਰਾਂਗਣ ਵਿੱਚ ਇਹ ਸ਼ੁਰੂ ਕੀਤਾ ਗਿਆ ਹੈ। ਕੈਫੇ ਸਪਾਈਸ ਇੱਕ ਯੂਨੀਕ ਇਨੀਸ਼ੀਏਟਿਵ ਹੈ। ਉਹ ਕਿੱਦਾਂ ਕਿ ਬਹੁਤ ਸਾਰੇ ਕੈਫੇਜ਼ ਤੁਸੀਂ ਸ਼ਹਿਰ ਵਿੱਚ ਦੇਖੇ ਹਨ, ਪਰ ਇਹ ਪਹਿਲੀ ਜਗ੍ਹਾ ਹੈ ਇਸ ਵੇਲੇ ਕਰੰਟਲੀ ਸਾਡੇ ਸ਼ਹਿਰ ਵਿੱਚ ਕਿ ਜਿੱਥੇ ਪਰਸਨਸ ਵਿਦ ਡਿਸੇਬਿਲਿਟੀਜ਼ ਨੂੰ ਟ੍ਰੇਨ ਕੀਤਾ ਜਾ ਰਿਹਾ ਹੈ। ਔਰ ਅੱਜ ਦਾ ਸਾਰਾ ਮੈਨਿਊ ਇਹ ਇਹਨਾਂ ਨੇ ਹੀ ਬਣਾਇਆ ਹੈ ਔਰ ਇਹਨਾਂ ਨੇ ਹੀ ਸਰਵ ਕੀਤਾ ਹੈ। ਪਿਛਲੇ 2 ਮਹੀਨਿਆਂ ਤੋਂ ਅਸੀਂ ਇਹਨਾਂ ਨੂੰ ਟ੍ਰੇਨ ਕਰ ਰਹੇ ਹਾਂ ਤੇ ਅੱਜ ਸਾਡੀ ਫਾਰਮਲ ਇਨੌਗਰੇਸ਼ਨ ਹੋਈ ਹੈ। ਕੈਫੇ ਸਪਾਈਸ ਦਾ ਮਕਸਦ ਕੀ ਹੈ? ਜਿਹੜੇ ਪਰਸਨਸ ਵਿਦ ਡਿਸੇਬਿਲਿਟੀਜ਼ ਹਨ, ਜਿਨ੍ਹਾਂ ਨੂੰ ਸਮਾਜ ਵਿੱਚ ਕਿਧਰੇ ਜਗ੍ਹਾ ਨਹੀਂ ਮਿਲਦੀ, ਘਰਾਂ ਵਿੱਚ ਇਹ ਆਪਣੇ ਪੇਰੈਂਟਸ ਦੇ ਨਾਲ ਛੁਪੇ ਹੋਏ ਨੇ, ਲੁਕੇ ਹੋਏ ਨੇ, ਕਿਉਂਕਿ ਪੇਰੈਂਟਸ ਨੂੰ ਇਹ ਨਹੀਂ ਪਤਾ ਕਿ ਅਸੀਂ ਇਹਨਾਂ ਨੂੰ ਕੀ ਸਿਖਾ ਸਕਦੇ ਹਾਂ, ਜਾਂ ਨਾ ਸਮਾਜ ਨਾ ਫੈਮਿਲੀ ਇਹਨਾਂ ਤੋਂ ਕੋਈ ਉਮੀਦ ਨਹੀਂ ਕਰਦਾ ਕਿ ਇਹ ਕੀ ਕਰ ਸਕਦੇ ਨੇ। ਸੋ ਉਹਦੇ ਵਿੱਚ ਕੀ ਹੁੰਦਾ ਹੈ ਨਾ, ਇਹਨਾਂ ਕਾਫੀ ਜੋ ਇਹਨਾਂ ਚੋਂ ਲੋਕ ਹਨ, ਇਹਨਾਂ ਨੇ ਕਦੇ ਪੜ੍ਹਾਈ ਨਹੀਂ ਕੀਤੀ ਹੈ, ਸਕਿੱਲ ਟ੍ਰੇਨਿੰਗ ਨਹੀਂ ਕੀਤੀ ਹੈ। ਜੌਬ ਦੀ ਤਾਂ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਆਸਮਾਨ ਛੂਹਣ ਵਾਲੀ ਗੱਲ ਹੈ ਉਹਨਾਂ ਵਾਸਤੇ ਕਿ ਕਦੇ ਸ਼ਾਇਦ ਸੱਚਾਈ ਬਣ ਹੀ ਨਹੀਂ ਸਕਦੀ ਸੀ। ਕੈਫੇ ਸਪਾਈਸ ਦਾ ਮਕਸਦ ਹੈ ਕਿ ਇਹ ਇੱਥੇ ਪਰਸਨਸ ਵਿਦ ਡਿਸੇਬਿਲਿਟੀਜ਼ ਨੂੰ ਅਸੀਂ ਟ੍ਰੇਨ ਕਰਾਂਗੇ ਔਰ ਇਹਨਾਂ ਨੂੰ ਟ੍ਰੇਨ ਕਰਨ ਤੋਂ ਬਾਅਦ, ਕਿਉਂਕਿ ਇਹ 6 ਮਹੀਨੇ ਦਾ ਇੱਕ ਟ੍ਰੇਨਿੰਗ ਪ੍ਰੋਗਰਾਮ ਹੈ ਇਸ ਜਗ੍ਹਾ ਤੇ, 6 ਮਹੀਨੇ ਬਾਅਦ ਨਵੇਂ ਟ੍ਰੇਨੀਜ਼ ਆਉਣਗੇ। ਇਹ ਜਿਹੜੇ ਟ੍ਰੇਨੀਜ਼ ਹਨ, ਤਦ ਤੱਕ ਸਾਡੀ ਉਮੀਦ ਹੈ ਕਿ ਇੰਨੇ ਟ੍ਰੇਨ ਹੋ ਜਾਣਗੇ ਕਿ ਅਸੀਂ ਇਹਨਾਂ ਨੂੰ ਇੰਟਰਨਸ਼ਿਪਸ ਔਰ ਜੌਬ ਪਲੇਸਮੈਂਟਸ ਲਈ ਅੱਗੇ ਭੇਜ ਸਕਦੇ ਹਾਂ। ਔਰ ਬਹੁਤ ਬਹੁਤ ਹੀ ਵਧੀਆ ਗੱਲ ਜਿਹੜੀ ਅੱਜ ਹੋਈ, ਅੱਜ ਜਦੋਂ ਸਮਾਜ ਦੇ ਇੰਨੇ ਨਾਮੀ ਬੰਦੇ ਇੱਥੇ ਆਏ ਔਰ ਅਲੱਗ-ਅਲੱਗ ਸੰਸਥਾਵਾਂ ਤੋਂ ਆਏ, ਤੇ ਸਾਨੂੰ ਆਲਰੇਡੀ ਤਿੰਨ ਲੋਕਾਂ ਨੇ ਆਫਰ ਕਰ ਦਿੱਤਾ ਕਿ ਬਈ ਸਾਡੇ ਉੱਥੇ ਵੀ ਆ ਕੇ ਇਹੋ ਜਿਹੀ ਕੈਫੇ ਖੋਲੋ ਜਾਂ ਇਹਨਾਂ ਲੋਕਾਂ ਨੂੰ ਸਾਡੇ ਜਿਹੜੇ ਕੈਫੇਜ਼ ਚੱਲ ਰਹੇ ਨੇ, ਕੈਂਟੀਨਸ ਚੱਲ ਰਹੀਆਂ ਨੇ, ਉਹਨਾਂ ਵਿੱਚ ਅਸੀਂ ਇਹਨਾਂ ਨੂੰ EMPLOYMENT ਦੇਵਾਂਗੇ। ਸਮਾਜ ਨੂੰ ਦਿਖਾਣਾ ਹੈ, ਇਹ ਇੱਕ ਇਹੋ ਜਿਹੀ ਜਗ੍ਹਾ ਹੈ ਕਿ ਜਿਹਦੇ ਤੋਂ ਸਾਰੇ ਇੱਕ ਸਿੱਖ ਸਕਦੇ ਨੇ। ਵਿਜ਼ਿਬਿਲਿਟੀ ਹੈ ਪਰਸਨਸ ਵਿਦ ਡਿਸੇਬਿਲਿਟੀਜ਼। ਜਦ ਤੱਕ ਤੁਸੀਂ ਇਹਨਾਂ ਨੂੰ ਦੇਖਦੇ ਨਹੀਂ ਹੋ ਕੰਮ ਕਰਦੇ, ਤੁਸੀਂ ਕਦੇ ਵਿਸ਼ਵਾਸ ਹੀ ਨਹੀਂ ਕਰੋਗੇ। ਤੁਸੀਂ ਪੇਰੈਂਟਸ ਨੂੰ ਪੁੱਛੋ, ਇੱਕ ਲੜਕੀ ਹੈ ਜਿਹਨੂੰ ਸੈਰੇਬਰਲ ਪਾਲਸੀ ਹੈ, ਜਿਹਨੂੰ ਚਲਨ ਦੀ ਪ੍ਰੋਬਲਮ ਹੈ, ਹੈਂਡ ਫੰਕਸ਼ਨਸ ਦੀ ਪ੍ਰੋਬਲਮ ਹੈ, ਤੇ ਇਹਨਾਂ ਨੇ ਕਦੇ ਰਸੋਈ 'ਚ ਕੰਮ ਨਹੀਂ ਕੀਤਾ ਸੀਗਾ, ਛੁਰੀ ਪਕੜੀ ਨਹੀਂ। ਇਹਨਾਂ 2 ਮਹੀਨਿਆਂ ਵਿੱਚ ਉਹ ਇੰਨੀ ਸੋਹਣੀ ਕਟਿੰਗ ਚੌਪਿੰਗ ਕਰ ਰਹੀ ਹੈ, ਕੌਨਫੀਡੈਂਟਲੀ ਗੈਸ ਤੇ ਕੰਮ ਕਰ ਰਹੇ ਨੇ, ਇੰਡਕਸ਼ਨ ਤੇ ਕੰਮ ਕਰ ਰਹੇ ਨੇ, ਔਰ ਮਾਂ ਇਹ ਕਹਿੰਦੀ ਹੈ ਕਿ ਅੱਜ ਤੋਂ ਪਹਿਲੇ ਕਦੇ ਘਰ ਵਿੱਚ ਇਹਨੇ ਕਦੇ ਇੱਛਾ ਹੀ ਨਹੀਂ ਜ਼ਾਹਿਰ ਕੀਤੀ ਕਿ ਮੈਂ ਕੰਮ ਕਰਨਾ ਹੈ। ਇਹਨਾਂ 2 ਮਹੀਨਿਆਂ ਵਿੱਚ ਇਹਨੇ ਕਿਚਨ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਔਰ ਇਹ ਇਹੋ ਜਿਹੀ ਯੰਗ ਵੂਮਨ ਹੈ ਕਿ ਜਿਹੜੀ ਕਦੋਂ ਘਰੋਂ ਬਾਹਰ ਕਦੇ ਨਿਕਲੀ ਨਹੀਂ। ਟਾਈਮ ਤੇ ਤਿਆਰ ਹੋਣਾ, ਇੱਕ ਉਮੀਦ ਬਣਾਉਣਾ ਕਿ ਅੱਜ ਮੇਰਾ ਦਿਨ ਇੰਨਾ ਵਧੀਆ ਹੋਏਗਾ, ਜਿਹੜਾ ਕਿ ਸਾਡੇ ਸਾਰਿਆਂ ਦਾ ਹੁੰਦਾ ਹੈ। ਜਦੋਂ ਅਸੀਂ ਉੱਠਦੇ ਹਾਂ, ਅਸੀਂ ਕਹਿੰਦੇ ਹਾਂ ਅੱਜ ਕੁਝ ਕਰਨਾ ਹੈ। ਉਹ ਚੀਜ਼ ਇਹਨਾਂ ਦੇ ਲਾਈਫ ਵਿੱਚ ਜਿਹੜੀ ਮਿਸਿੰਗ ਹੁੰਦੀ ਹੈ, ਉਹੀ ਇਹ ਕੈਫੇ ਸਪਾਈਸ ਬਦਲ ਰਿਹਾ ਹੈ।
ਕਹਿ ਸਕਦੇ ਇਹਨਾਂ ਨੂੰ ਗਾਈਡ ਕਰਨ ਦੀ ਲੋੜ ਆ ਸਿਰਫ।
ਐਗਜ਼ੈਕਟਲੀ, ਗਾਈਡ ਤਾਂ ਠੀਕ ਹੈ, ਗਾਈਡ ਵੀ ਕਰਨਾ ਹੈ ਕਿਉਂਕਿ ਗਾਈਡੈਂਸ ਤੋਂ ਬਿਨਾਂ ਨਹੀਂ ਹੋਣਾ, ਲੇਕਿਨ ਮਾਪਿਓ ਜਿਹੜੇ ਇਹ ਸੋਚਦੇ ਨੇ ਨਾ, ਇਹ ਕੀ ਕਰਨਗੇ, ਸਵਾਲ।
ਕੁਝ ਕਰਨਗੇ,
ਦੂਜੀ ਗੱਲ, ਮਾਪਿਓ ਇਹ ਵੀ ਰਾਤਾਂ ਨੂੰ ਨੀਂਦ ਆਪਣੀ ਉਹਨਾਂ ਦੀ ਡਿਸਟਰਬ ਹੁੰਦੀ ਹੈ ਸੋਚ ਕੇ ਕਿ ਸਾਡੇ ਤੋਂ ਬਾਅਦ ਕੀ।
ਕੀ ਬਣੇਗਾ ਇਹਨਾਂ ਦਾ?
ਉਹ ਸਾਡੇ ਤੋਂ ਬਾਅਦ ਕੀ ਵਾਸਤੇ ਮਾਂ ਪੇਰੈਂਟਸ ਨੂੰ ਆਪਣੀ ਹੈਸੀਟੇਸ਼ਨ, ਆਪਣੀ ਨਾ ਉਮੀਦੀ, ਆਪਣੀ ਜੋ ਸਾਰੀ ਉਹਨਾਂ ਦੇ ਫੀਅਰਸ ਹਨ, ਉਹਨੂੰ ਹਟਾ ਕੇ ਅੱਗੇ ਵਧਣਾ ਪਏਗਾ। ਮੈਂ ਤੁਹਾਨੂੰ ਦੱਸਾਂ, ਇੱਥੇ ਇੱਕ ਬਕਾਇਦਾ ਪ੍ਰੋਸੈਸ ਫੋਲੋ ਕੀਤਾ ਗਿਆ ਸੀਗਾ ਜਦੋਂ ਅਸੀਂ ਟ੍ਰੇਨੀ ਸਿਲੈਕਟ ਕੀਤੇ ਨੇ। ਇਸ ਸਾਰੇ ਏਰੀਆ ਵਿੱਚ ਮੇਰੇ ਖਿਆਲ ਵਿੱਚ ਤਿੰਨ ਇੱਥੇ ਸ਼ਾਇਦ ਪੰਚਾਇਤਾਂ ਲੱਗਦੀਆਂ ਨੇ, ਤੇ ਇਹਨਾਂ ਨੇ ਆਂਗਨਵਾੜੀ ਵਰਕਰਸ ਨੇ ਸਰਵੇ ਕੀਤਾ, ਪਰਸਨਸ ਵਿਦ ਡਿਸੇਬਿਲਿਟੀਜ਼ ਆਈਡੈਂਟੀਫਾਈ ਕੀਤੇ ਕਿ ਜਿਹੜੇ ਕੰਮ ਇਸ ਵੇਲੇ ਕਰਨਾ ਇਮੀਡੀਏਟਲੀ ਫਰਸਟ ਫੇਜ਼ ਵਿੱਚ ਜਿਹੜੇ ਸ਼ੁਰੂ ਕਰ ਸਕਦੇ ਨੇ। ਅਸੀਂ ਉਹ 10 ਸਾਡੇ ਕੋਲੋਂ ਅਸੀਂ ਆਈਡੈਂਟੀਫਾਈ ਕੀਤੇ, ਉਹਨਾਂ ਚੋਂ ਤਿੰਨ ਫਾਈਨਲੀ ਸਿਲੈਕਟ ਕੀਤੇ। ਤਿੰਨ ਵਿੱਚੋਂ ਵੀ ਸਿਰਫ ਇੱਕ ਅਮਰਜੋਤ ਕੌਰ ਦੇ ਮਦਰ, ਇੰਨੀ ਉਹਨਾਂ ਨੇ ਪੇਰੈਂਟਸ ਨੇ ਹਾਮੀ ਭਰੀ, ਹਿੰਮਤ ਕਰੀ ਕਿ ਹਾਂ, ਅਸੀਂ ਇਸ ਟ੍ਰਾਇਲ ਵਾਸਤੇ ਰੈਡੀ ਹਾਂ। ਬਾਕੀ ਮਾਪਿਓ ਨੇ ਕੀ ਕਿਹਾ? ਕੀ ਲੋੜ ਹੈ ਜੀ, ਅਸੀਂ ਨਹੀਂ ਭੇਜਣਾ ਜੀ। ਪਰ ਅੱਜ ਜਦੋਂ ਇਹ ਲੜਕੀ, ਇਹ ਯੰਗ ਵੂਮਨ ਆਪਣੇ ਆਪ ਨੂੰ ਸੰਭਾਲ ਰਹੀ ਹੈ ਔਰ ਘਰ ਇੱਕ ਸਟਾਈਪੈਂਡ ਲੈ ਕੇ ਜਾ ਰਹੀ ਹੈ, ਇੱਕ ਰਿਸਪੈਕਟੇਬਲ ਅਮਾਉਂਟ ਲੈ ਕੇ ਜਾ ਰਹੀ ਹੈ, ਤੁਸੀਂ ਮੈਨੂੰ ਦੱਸੋ ਲਾਈਫ ਬਦਲੇਗੀ ਕਿ ਨਹੀਂ ਬਦਲੇਗੀ? ਔਰ ਅਗਰ ਅਸੀਂ ਇਹ ਪੇਰੈਂਟਸ ਇਹੀ ਸੋਚਦੇ ਰਹੇ ਕੀ ਕਰਨਾ ਹੈ, ਤਾਂ ਫਿਰ ਇਹ ਵੀ ਪੇਰੈਂਟਸ ਨੂੰ ਸੋਚਣਾ ਪਏਗਾ ਕਿ ਜਦੋਂ ਅਸੀਂ ਨਹੀਂ ਰਹੇ ਤੇ ਕੌਣ ਧਿਆਨ ਰੱਖੇਗਾ ਇਹਨਾਂ ਦਾ?
ਉਹ ਦੇਖ ਯਾਰ, ਮਾਈਕ ਉਹ ਮੈਡਮ, ਇਹੋ ਜਿਹੇ ਬੱਚਿਆਂ ਨੂੰ ਗਾਈਡ ਕਰਨ ਲਈ ਕਿ ਕਿੰਨੇ ਕੁ ਬੱਚੇ ਤੁਸੀਂ ਇਸ ਟਾਈਮ ਗਾਈਡ ਕਰ ਰਹੇ ਹੋ?
ਜੀ, ਮੇਰੀ ਸੰਸਥਾ ਹੈ ਆਸ਼ੀਰਵਾਦ, ਆਸ਼ੀਰਵਾਦ ਚਲਾ ਰਹੇ ਹਾਂ ਤੇ 26 ਸਾਲਾਂ ਤੋਂ ਅਸੀਂ ਚਲਾ ਰਹੇ ਹਾਂ। ਅਸੀਂ ਹਜ਼ਾਰਾਂ ਵਿੱਚ ਫੈਮਿਲੀਜ਼ ਔਰ ਸਟੂਡੈਂਟ, ਮਤਲਬ ਬੱਚੇ, ਵੱਡਿਆਂ ਨੂੰ ਅਸੀਂ ਗਾਈਡ ਕੀਤਾ। ਅਸੀਂ ਅਰਲੀ ਇੰਟਰਵੈਂਸ਼ਨ ਕਰਦੇ ਹਾਂ, ਛੋਟੇ ਬੱਚਿਆਂ ਦੀ ਥੈਰੇਪੀ ਕਰਦੇ ਹਾਂ ਔਰ ਸਾਡੇ ਉੱਥੇ ਆਪਣੇ ਸਾਡੇ 4-5 ਸਕਿੱਲ ਟ੍ਰੇਨਿੰਗ ਚੱਲਦੇ ਨੇ। ਹੁਣ ਰਹਿ ਗਈ ਗੱਲ ਕਿ ਬਾਹਰ ਮੈਂ ਜਿੱਥੇ ਖੜੀ ਹੁੰਦੀ ਹਾਂ, ਮੇਰਾ ਮਕਸਦ ਇਹੀ ਹੁੰਦਾ ਹੈ ਔਰ ਤੁਹਾਡੇ ਥਰੂ, ਪ੍ਰੈਸ ਦੇ ਥਰੂ, ਕਿ ਮੈਂ ਉਹਨਾਂ ਹਜ਼ਾਰਾਂ ਹੋਰ ਤੱਕ ਪਹੁੰਚਾਂ ਜਿਹੜੇ ਆਪਣੇ ਘਰਾਂ 'ਚ ਬੈਠੇ ਹੋਏ ਨੇ। ਪਲੀਜ਼ ਉੱਥੇ ਨਾ ਰੱਖੋ। ਤੁਸੀਂ ਇਹ ਭੁੱਲ ਜਾਂਦੇ ਨੇ ਲੋਕ, ਇਹ ਭੁੱਲ ਜਾਂਦੇ ਨੇ, ਸਮਾਜ ਕਹਿੰਦਾ ਹੈ ਕਾਬਿਲ ਨਹੀਂ ਹੈ। ਤੁਸੀਂ ਵਿਕਾਸ ਦੇ ਮਦਰ ਨਾਲ ਗੱਲ ਕਰੋ, ਉਹਨਾਂ ਨੇ ਇਹ ਕਿਹਾ ਕਿ ਸਾਨੂੰ ਸਾਰੇ ਕਹਿੰਦੇ ਸੀ ਇਹ ਕੁਝ ਨਹੀਂ ਕਰੇਗਾ, ਇਹ ਕੁਝ ਨਹੀਂ ਕਰੇਗਾ। ਅੱਜ ਵਿਕਾਸ ਨੂੰ ਪੁੱਛੋ ਕਿ ਵਿਕਾਸ, ਤੁਮ ਕਿਆ ਕਰਤੇ ਹੋ? ਕਹਿੰਦਾ ਹੈ ਬੜਾ ਪ੍ਰਾਊਡਲੀ ਮੈਂ ਖੜੇ ਹੋ ਕੇ ਕਹਿੰਦਾ ਕਿ ਮੈਂ ਜੌਬ ਕਰਦਾ। ਐਂਡ ਹੁਣੇ DC sir ਦੇ ਸਾਹਮਣੇ ਉਹਨਾਂ ਨੇ ਪਤਾ ਹੈ ਕੀ ਕਿਹਾ? "I am the proud special mother of a special child." ਮਾਪਿਓ the, parents the, family ਦੀ ਜਿਹੜੀ ਸੈਲਫ ਐਸਟੀਮ ਵੱਧਦੀ ਹੈ ਨਾ, ਜਦੋਂ ਉਹ ਆਪਣੇ ਆਪ ਨੂੰ proud parents of special children ਕਹਿਲਾਣ ਦੇ ਲੈਵਲ ਤੇ ਜਦੋਂ ਪਹੁੰਚ ਜਾਣਗੇ ਨਾ, ਫਿਰ ਆ ਸਮਾਜ ਬਦਲੇਗਾ। ਔਰ 5% ਪਰਸਨਸ ਵਿਦ ਡਿਸੇਬਿਲਿਟੀਜ਼ ਹਨ ਸਾਡੇ ਸਮਾਜ ਵਿੱਚ, ਪ੍ਰੋਡਕਟਿਵ ਵਰਕਫੋਰਸ ਹੈ ਭਾਈ। ਇਹਨਾਂ ਨੂੰ ਘਰਾਂ 'ਚ ਬਿਠਾ ਦਿੱਤਾ, ਤੁਹਾਡੇ ਕੋਲ 5% ਪੋਪੂਲੇਸ਼ਨ ਇਹੋ ਜਿਹੀ ਹੋ ਗਈ ਜਿਹੜੀ ਕਮਾ ਨਹੀਂ ਰਹੀ ਹੈ, ਇਕਨੋਮੀ ਨੂੰ ਕੰਟਰੀਬਿਊਟ ਨਹੀਂ ਕਰ ਰਹੀ ਹੈ। ਵਿਨ ਵਿਨ ਸਿਚੁਏਸ਼ਨ ਹੈ ਸਾਰਿਆਂ ਵਾਸਤੇ। ਔਰ ਜਦੋਂ ਅਸੀਂ ਇਹ ਦੇਖਦੇ ਆ ਨਾ, ਅਸੀਂ ਕਹਿੰਦੇ ਆ ਹਾਏ ਮੈਨੂੰ ਤਾਂ ਇਹ ਹੋ ਗਿਆ, ਮੈਂ ਬਿਮਾਰ ਹੋ ਗਈ, ਮੇਰਾ ਪੈਰ ਨਹੀਂ ਚੱਲਦਾ। ਆ ਕੇ ਦੇਖੋ ਪਲੀਜ਼ ਕਿ ਜਿਨ੍ਹਾਂ ਨੂੰ ਚੱਲਣ ਦੀ ਪ੍ਰੋਬਲਮ ਹੈ, ਹੱਥ ਚਲਾਉਣ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਅਸੀਂ ਮੰਦਬੁੱਧੀ ਦਾ ਨਾਮ ਦੇ ਦਿੰਦੇ ਹਾਂ, ਤੇ ਉਹ ਕਿੰਨਾ ਬ੍ਰਿਲੀਅੰਟ ਕੰਮ ਕਰ ਰਹੇ ਨੇ, ਕਿੰਨਾ ਵਧੀਆ ਸਿੱਖ ਰਹੇ ਨੇ। ਤੁਸੀਂ ਅੱਜ ਮੈਨੂੰ ਤੁਸੀਂ ਲੋਕ ਦੱਸ ਦਿਓ, ਤੁਹਾਨੂੰ ਸਰਵਿਸ ਕੀਤੀ ਗਈ, ਤੁਹਾਨੂੰ ਸੈਂਡਵਿਚਸ ਬਣਾ ਕੇ ਖਵਾਏ ਗਏ ਨੇ, ਚਾਹ ਪਿਲਾਈ ਹੈ, ਕਾਫੀ ਪਿਲਾਈ ਹੈ, ਮਫਿਨਸ ਖਵਾਏ ਨੇ, ਤੁਹਾਨੂੰ ਕਦੇ ਤੁਹਾਨੂੰ ਪਤਾ ਵੀ ਚੱਲਿਆ ਕਿ ਕਿਸੇ ਇਹੋ ਜਿਹੇ ਇਨਸਾਨ ਨੇ ਬਣਾਇਆ ਜਿਹਨੂੰ ਸਮਾਜ ਘੱਟ ਦਾ ਦਰਜਾ ਦਿੰਦਾ?
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। CM ਮਾਨ ਵੱਲੋਂ ਕਿਹਾ ਕਿ ਭਾਜਪਾ ਕਿਸਾਨਾਂ ਨੂੰ ਬਦਨਾਮ ਕਰਨ ਦੀ ਕਰ ਰਹੀ ਹੈ ਕੋਸ਼ਿਸ਼। ਪੰਜਾਬ ਦੇ ਵਿੱਚ ਹੁਣ ਸੈਂਟਰਲ ਜੇਲ੍ਹਾਂ ਦੇ ਵਿੱਚ ਖੁੱਲਣਗੇ ਆਮ ਆਦਮੀ ਕਲੀਨਿਕ। ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਬਠਿੰਡਾ 'ਚ ਮਿਲੀ ਵੱਡੀ ਸਫਲਤਾ। DC ਹਿਮਾਂਸ਼ੂ ਦੇ ਵੱਲੋਂ ਕੀਤਾ ਗਿਆ ਕੈਫੇ ਦਾ ਉਦਘਾਟਨ। ਸੁਖਬੀਰ ਬਾਦਲ ਦੇ ਵੱਲੋਂ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਜਿਤਾਉਣ ਦੀ ਕੀਤੀ ਅਪੀਲ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।